ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕਈ ਵੱਡੇ ਫੈਸਲੇ ਲਏ ਗਏ ਨੇ, ਜਿਨ੍ਹਾਂ ਦੇ ਤਹਿਤ ਅਮਰੀਕਾ ਦੇ ਵਿੱਚ ਸ਼ਟਡਾਊਨ ਕੀਤਾ ਗਿਆ ਸੀਗਾ। ਕਈ ਮੁਲਾਜ਼ਮਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ, ਕਈਆਂ ਦੇ ਕੰਮਕਾਜ ਪ੍ਰਭਾਵਿਤ ਹੋ ਗਏ, ਕਰਜ਼ਾ ਲੈ ਕੇ ਗੁਜ਼ਾਰਾ ਕਰਨ ਲਈ ਮਜਬੂਰ ਹੋਏ ਕਈ EMPLOYEES ਤੇ ਕਰਮਚਾਰੀ। ਤਾਂ ਕੁੱਲ ਮਿਲਾ ਕੇ ਉਹ ਸ਼ਟਡਾਊਨ ਹੁਣ ਹਟਦਾ ਹੋਇਆ ਨਜ਼ਰ ਆ ਰਿਹਾ ਹੈ। ਕਾਰਨ ਇਹ ਹੈ ਕਿ ਇੱਕ ਫੰਡਿੰਗ ਬਿੱਲ ਦੇ ਉੱਤੇ ਡੋਨਾਲਡ ਟਰੰਪ ਨੇ ਦਸਤਖਤ ਕਰ ਦਿੱਤੇ ਨੇ, ਜਿਸ ਤੋਂ ਬਾਅਦ ਦੇ ਵਿੱਚ ਇਹ ਸ਼ਟਡਾਊਨ ਬੰਦ ਹੋ ਗਿਆ ਹੈ। ਇਸੇ ਦੇ ਚੱਲਦਿਆਂ ਹਵਾਈ ਯਾਤਰਾ ਤੋਂ ਲੈ ਕੇ ਕਾਫੀ ਕੁਝ ਪ੍ਰਭਾਵਿਤ ਹੋਇਆ ਸੀਗਾ। EMPLOYEES ਬਿਨਾਂ ਤਨਖਾਹ ਤੋਂ ਕੰਮ ਕਰ ਰਹੇ ਸੀਗੇ ਤੇ ਲੰਮਾ ਸਮਾਂ ਅਜਿਹਾ ਚੱਲਿਆ ਤੇ ਇਸ ਨੂੰ ਸ਼ਟਡਾਊਨ ਨੂੰ ਸਭ ਤੋਂ ਲੰਮਾ ਸ਼ਟਡਾਊਨ ਮੰਨਿਆ ਜਾ ਰਿਹਾ ਹੈ। ਤਕਰੀਬਨ ਇਹ 43 ਕੁ ਦਿਨ ਸ਼ਟਡਾਊਨ ਚੱਲਿਆ ਤੇ 43 ਦਿਨਾਂ ਦੇ ਬਾਅਦ ਇਹ ਸ਼ਟਡਾਊਨ ਨੂੰ ਹਟਾ ਦਿੱਤਾ ਗਿਆ ਹੈ ਤੇ ਸਿੱਧਾ ਇਹਦਾ ਅਸਰ ਹੁਣ ਲੋਕਾਂ ਦੇ ਉੱਤੇ ਪਵੇਗਾ। ਜਿਨ੍ਹਾਂ ਦੇ ਕੰਮਕਾਜ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਹੁਣ ਥੋੜੀ ਜਿਹੀ ਰਾਹਤ ਜ਼ਰੂਰ ਮਿਲੀ ਹੈ। ਇੱਕ ਸਰਕਾਰੀ ਫੰਡਿੰਗ ਬਿੱਲ ਸੀਗਾ, ਉਹਨੂੰ ਲੈ ਕੇ VOTING ਵਗੈਰਾ ਦਾ ਸਿਲਸਿਲਾ ਕਈ ਵਾਰ ਜਾਰੀ ਰਿਹਾ, ਪਰ ਉਹਦੇ ਉੱਤੇ ਸਹਿਮਤੀ ਨਹੀਂ ਬਣੀ ਸੀ ਤੇ ਆਖਰਕਾਰ ਉਸ ਫੰਡਿੰਗ ਬਿੱਲ ਦੇ ਉੱਤੇ ਦਸਤਖਤ ਕੀਤੇ ਨੇ ਡੋਨਾਲਡ ਟਰੰਪ ਨੇ, ਜਿਸ ਤੋਂ ਬਾਅਦ ਦੇ ਵਿੱਚ ਸ਼ਟਡਾਊਨ ਹਟਾ ਦਿੱਤਾ ਗਿਆ ਹੈ, ਫੈਸਲਾ ਲੈ ਲਿਆ ਗਿਆ ਹੈ। ਇਸ ਦੇ ਚੱਲਦਿਆਂ ਜਿਹੜੀ ਸਭਾ ਦੇ ਵਿੱਚ VOTING ਹੋਈ ਹੈ, 222 ਤੇ 209 ਦੇ ਫਰਕ ਦੇ ਨਾਲ ਇਹ ਜਿਹੜਾ ਬਿੱਲ ਪਾਸ ਹੋਇਆ ਤੇ ਇਸ ਤੋਂ ਬਾਅਦ ਦੇ ਵਿੱਚ 1.4 ਮਿਲੀਅਨ ਅਮਰੀਕੀ ਕਰਮਚਾਰੀਆਂ ਨੂੰ ਤਨਖਾਹਾਂ ਮਿਲਣ ਦਾ ਰਸਤਾ ਸਾਫ਼ ਹੋ ਗਿਆ। 43 ਦਿਨਾਂ ਤੱਕ ਉਹਨਾਂ ਨੂੰ ਕੋਈ ਵੀ ਤਨਖਾਹ ਨਹੀਂ ਦਿੱਤੀ ਗਈ। ਹਵਾਈ ਯਾਤਰਾਵਾਂ ਦੇ ਉੱਤੇ ਇਹਦਾ ਅਸਰ ਪਿਆ, ਉਹਨਾਂ ਨੇ ਵੀ ਕਈ ਤਰ੍ਹਾਂ ਦੀਆਂ ਸਟ੍ਰਾਈਕਸ ਵਗੈਰਾ ਕਰਨੀਆਂ ਸ਼ੁਰੂ ਕਰ ਦਿੱਤੀਆਂ, ਲੋਕਾਂ ਦੇ ਵਿੱਚ ਵੀ ਹਾਹਾਕਾਰ ਮਚ ਗਈ ਤੇ ਕੁੱਲ ਮਿਲਾ ਕੇ ਹੁਣ ਇਹ ਜਿਹੜਾ ਸ਼ਟਡਾਊਨ ਹੈ, ਇਸ ਨੂੰ ਹਟਾਉਣ ਦਾ ਐਲਾਨ ਕਰ ਦਿੱਤਾ ਗਿਆ ਟਰੰਪ ਪ੍ਰਸ਼ਾਸਨ ਵੱਲੋਂ। ਤੇ ਇਸ ਨੂੰ ਕਿਹਾ ਜਾ ਰਿਹਾ ਸੀਗਾ ਕਿ ਇਹ ਸਭ ਤੋਂ ਲੰਮਾ ਸ਼ਟਡਾਊਨ ਹੋ ਸਕਦਾ ਹੈ, ਕਿਉਂਕਿ ਅਮਰੀਕਾ ਦੇ ਵਿੱਚ ਪੰਜ ਵੱਡੇ ਸ਼ਟਡਾਊਨ ਕੀਤੇ ਗਏ ਨੇ। ਸ਼ਟਡਾਊਨ ਦਾ ਮਤਲਬ ਹੁੰਦਾ ਹੈ ਕਿ ਕੰਮਕਾਜ ਸਰਕਾਰੀ ਨੇ ਜਿਹੜੇ ਉਹ ਪ੍ਰਭਾਵਿਤ ਹੋਣੇ ਸ਼ੁਰੂ ਹੋ ਜਾਂਦੇ ਨੇ, ਤਨਖਾਹਾਂ ਰੁਕ ਗਈਆਂ ਸੀ ਤੇ ਇਸ ਤੋਂ ਇਲਾਵਾ ਕਰਮਚਾਰੀਆਂ ਨੂੰ, ਮੁਲਾਜ਼ਮਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਬਿਨਾਂ ਤਨਖਾਹ ਤੋਂ। ਜਿਹੜੇ ਕੰਮ ਕਰ ਰਹੇ ਸੀ, ਉਹਨਾਂ ਨੂੰ ਵੀ ਤਨਖਾਹ ਨਹੀਂ ਦਿੱਤੀ ਗਈ, ਤਾਂ ਅਜਿਹਾ ਕੁਝ ਵਾਪਰਿਆ ਸੀਗਾ। ਤੇ ਹੁਣ ਇਹ ਜਿਹੜਾ ਟਰੰਪ ਵਾਲਾ ਸ਼ਟਡਾਊਨ ਹੈ, ਇਹ 43 ਦਿਨਾਂ ਦਾ ਹੋ ਗਿਆ। 1 ਅਕਤੂਬਰ ਤੋਂ ਸ਼ੁਰੂ ਹੋਇਆ ਸੀਗਾ ਤੇ 12 ਨਵੰਬਰ ਤੱਕ ਤਕਰੀਬਨ ਇਹ ਸ਼ਟਡਾਊਨ ਚੱਲਿਆ ਹੈ। ਇਸ ਤੋਂ ਇਲਾਵਾ ਡੋਨਾਲਡ ਟਰੰਪ ਦੇ ਪਹਿਲੇ ਕਾਰਜਕਾਲ ਦੇ ਵਿੱਚ ਵੀ 35 ਦਿਨਾਂ ਦਾ ਸ਼ਟਡਾਊਨ ਹੋਇਆ ਸੀਗਾ ਤੇ ਇਸ ਤੋਂ ਇਲਾਵਾ ਬਿਲ ਕਲਿੰਟਨ ਦੇ ਰਾਜ ਦੇ ਵਿੱਚ ਵੀ 21 ਦਿਨਾਂ ਦਾ ਸ਼ਟਡਾਊਨ ਚੱਲਿਆ ਸੀ। ਤੇ ਇਸ ਤੋਂ ਇਲਾਵਾ ਜਿਮ ਕਾਰਟਰ ਸੀਗੇ, ਜਿਮੀ ਕਾਰਟਰ, ਉਹਨਾਂ ਦੇ ਕਾਰਜਕਾਲ ਦੇ ਦੌਰਾਨ ਵੀ 17 ਦਿਨਾਂ ਦਾ ਸ਼ਟਡਾਊਨ ਹੋਇਆ ਸੀ ਤੇ ਬਰਾਕ ਓਬਾਮਾ ਦੇ ਕਾਰਜਕਾਲ ਦੇ ਦੌਰਾਨ ਜਿਹੜਾ ਸ਼ਟਡਾਊਨ ਸੀਗਾ, 16 ਦਿਨਾਂ ਦਾ ਚੱਲਿਆ ਸੀ। ਤੇ ਇਸ ਵਾਰ ਰਿਕਾਰਡ ਟੁੱਟ ਗਏ ਨੇ। ਡੋਨਾਲਡ ਟਰੰਪ ਦੇ ਪ੍ਰਸ਼ਾਸਨ ਦਾ ਇਹ ਸ਼ਟਡਾਊਨ 43 ਦਿਨ ਤੱਕ ਚੱਲਿਆ ਤੇ ਹੁਣ ਲੋਕਾਂ ਨੇ ਸੁੱਖ ਦਾ ਸਾਹ ਲਿਆ ਹੈ। ਤੁਹਾਨੂੰ ਯਾਦ ਹੋਵੇਗਾ ਕਿ ਡੋਨਾਲਡ ਟਰੰਪ ਵੱਲੋਂ ਕਈ ਵੱਡੇ ਫੈਸਲੇ ਲਏ ਗਏ ਨੇ, ਇਮੀਗ੍ਰੇਸ਼ਨ ਨੂੰ ਲੈ ਕੇ, ਟੈਰਿਫ ਨੂੰ ਲੈ ਕੇ, ਤੇ ਕਈ ਮੁਲਕਾਂ ਤੇ ਟੈਰਿਫ ਲਗਾਇਆ ਗਿਆ, ਕਈਆਂ ਤੇ ਹਟਾਇਆ ਗਿਆ, ਕਈਆਂ ਨੂੰ ਰਾਹਤ ਦਿੱਤੀ ਗਈ। ਕਾਫੀ ਫੈਸਲੇ ਜਿਹੜੇ ਡੋਨਾਲਡ ਟਰੰਪ ਲਗਾਤਾਰ ਲੈਂਦੇ ਹੋਏ ਨਜ਼ਰ ਆਏ ਸੀਗੇ ਤੇ ਹੁਣ ਆਖਰਕਾਰ ਸ਼ਟਡਾਊਨ ਦਾ ਜਿਹੜਾ ਫੈਸਲਾ ਸੀ, ਉਹ ਵੀ 43 ਦਿਨਾਂ ਬਾਅਦ ਵਾਪਸ ਲੈ ਲਿਆ ਗਿਆ ਹੈ। ਸਭਾ ਦੇ ਵਿੱਚ ਬਿੱਲ ਨੂੰ ਮਨਜ਼ੂਰੀ ਮਿਲ ਗਈ ਹੈ, ਦਸਤਖਤ ਡੋਨਾਲਡ ਟਰੰਪ ਨੇ ਕਰ ਦਿੱਤੇ ਨੇ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਡੋਨਾਲਡ ਟਰੰਪ ਵੱਲੋਂ ਕੀ ਕੀ ਫੈਸਲੇ ਲਏ ਜਾਂਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।